ਅੱਜ ਤਾਂ ਜਿਹੜਾ ਇਹ ਪ੍ਰੋਗਰਾਮ ਆ ਅਸੀਂ ਸ਼ਹਿਰ ਤੋਂ ਮਾਰਚ ਲੱਗੇ ਆ ਕਰਨ ਜਿਹੜਾ ਮਾਰਚ ਹਾਲਕੇੜ ਥੋੜੇ ਹੱਲਾ ਕੱਟਦਾ ਜਮਲ ਸਿੰਘ ਤੋਂ ਬਾਅਦ ਹੋ ਗਏ ਕਾਮ ਬਾਗ ਤੋਂ ਹੀ ਜਾ ਕੇ ਅ ਬੱਸ ਸਟੈਂਡ ਤੋਂ ਪੁਤਰੀ ਘਰ ਜਾ ਕੇ ਅ ਅੱਜ ਦੇ ਮਾਰਚ ਦਾ ਸੱਦਾ ਵੀ 16 ਫਰਵਰੀ ਨੂੰ ਸਾਰੇ ਜਿਹੜਾ ਡਾਕ ਦੇ ਪੰਜਾਬ ਦੇ ਲੋਕ ਬੰਦ ਕਰਨ ਆਤ ਬੰਦ ਦੇ ਮੁੱਦੇ ਆ ਆਤਵੰਦ ਦੇ 3 ਮੁੱਦੇ ਆ ਵੀ ਜਿਹੜਾ ਕਾਰਪੋਰੇਟ ਹੈ ਜੰਗਾ ਮੋਦੀ ਦਾ ਜਿਹਦੇ ਤਹਿਤ ਸਾਰੀਆਂ ਸਰਕਾਰੀ ਧਾਰੇ ਬੈਂਕ ਹਸਪਤਾਲ ਰੇਲ ਹਵਾਈ ਜਹਾਜ਼ ਬੰਦਰਗਾਹਾਂ ਕੋਲ ਮਾਈਨ ਚ ਕਰ ਰਿਹਾ ਨਿੱਜੀ ਹੱਥੀਂ ਦੇ ਰਿਹਾ ਰਿਕੋ ਜੀ ਆਦੇ ਹੀ ਸੰਜੂਤ ਕਿਸਾਨ ਮੋਰਚੇ ਨਾਲ ਸੰਬੰਧਤ ਜਿੰਨੀਆਂ ਜਥੇਬੰਦੀਆਂ ਵਾ ਤੇ ਟ੍ਰੇਡ ਜਿੰਨੀਆਂ ਨਾ ਵਿਦਿਆਰਥੀ ਦੇ ਨੌਜਵਾਨ ਜਥੇਬੰਦੀਆਂ ਸਾਰੀਆਂ ਟ੍ਰੇਡ ਜੂਨ ਆਰਪੀ ਐਸੋਸੀਏਸ਼ਨਾਂ ਵੱਲੋਂ ਜਿਹੜੀ ਹਮਾਇਤ ਪ्राप्त ਹੈ ਇਸ ਵਾਰ ਨੂੰ 16 ਤਰੀਕ ਨੂੰ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸ਼ਹਿਰ ਸਾਰੇ ਸ਼ਹਿਰ ਦੇ ਅੰਦਰ ਇਹ ਜਿਹੜਾ ਮੋਟਰਸਾਈਕਲ ਮਾਰਚ ਆ ਦੁਕਾਨਦਾਰਾਂ ਨੂੰ ਤੇ ਹੋਰ ਵੀਰਾਂ ਨੂੰ ਅਪੀਲ ਕਰ ਰਹੇ ਆ ਕਿ 16 ਤਰੀਕ ਨੂੰ ਤੁਸੀਂ ਸਾਡੇ ਸਾਥ ਦੇ ਕੇ ਇਸ ਬੰਦ ਨੂੰ ਸਫਲ ਬਣਾਓ ਅਜਤਿੰਦਰ ਸਿੰਘ ਸ਼ਿਮਾ ਸੂਬਾ ਮੀਤ ਪ੍ਰਧਾਨ ਪਿੱਕਸਾਂਗਣ ਆਰਗਨ ਸੰਜੋਗ ਕਿਸਾਨ ਮੋਰਚਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਅਸੀਂ ਸ਼ਹਿਰ ਚ ਮਾਰਚ ਲੱਗਿਆ ਕਰਨ ਜਿਹੜਾ ਮਾਰਚ ਹਾਲਕੇੜ ਥੋੜੇ ਹੁੰਦਾ ਆ ਕੱਟਦਾ ਜਮਲ ਸਿੰਘ ਤੋਂ ਬਾਅਦ ਹੋ ਕੇ ਕਾਂ ਬਾਗ ਸੁਣੀ ਜਾ ਕੇ ਅ ਬੱਸ ਸਟੈਂਡ ਤੋਂ ਪੁਤਰੀ ਘਰ ਜਾ ਕੇ ਖਤਮ ਹੋ ਗਿਆ ਅ ਅੱਜ ਦੇ ਮਾਰਚ ਦਾ ਸੱਦਾ ਵੀ 16 ਫਰਵਰੀ ਨੂੰ ਸਾਰੇ ਜਿਹੜਾ ਡਟ ਕੇ ਪੰਜਾਬ ਦੇ ਲੋਕ ਬੰਦ ਕਰਨ ਤਾ ਕੇ ਪੰਜਾਬ ਪੂਰਾ ਬੰਦ ਹੋਵੇ ਤੇ ਅਗਲੇ ਕਿਸਾਨ ਸੰਘਰਸ਼ ਦੇ ਵਿੱਚ ਪੰਜਾਬ ਫੇਰ ਇੱਕ ਮੋਰੀ ਰੋਲ ਜਿਹੜਾ ਉਹ ਅਦਾ ਕਰ ਸਕੇ ਅੱਜ ਦੇਸ਼ ਦੇ ਅੰਦਰ ਕਾਰਪੋਰੇਟ ਦੇ ਅਜੰਡੇ ਤੇ ਆਪੋਜੀਸ਼ਨ ਬੀਜੇਪੀ ਇਹ ਸਾਰੇ ਸਹਿਮਤ ਨੇ ਇਹ ਕਰਕੇ ਆਪੋਜੀਸ਼ਨ ਜਿਹੜੀ ਆ ਉਹ ਬੀਜੇਪੀ ਦੇ ਅਕੇ ਮੋਦੀ ਦੇ ਅਕੇ ਬਿਲਕੁਲ ਧਰਸ਼ਾਈ ਆ ਦੇਸ਼ ਦੇ ਲੋਕ ਆਪੋਜੀਸ਼ਨ ਬਣ ਗਏ ਸਾਡੀ ਕੋਸ਼ਿਸ਼ ਹੈ ਆ ਵੀ ਦੇਸ਼ ਦੇ ਲੋਕਾਂ ਨੂੰ ਉਠਾਇਆ ਜਾਵੇ ਤੇ ਇਹਦੇ ਤੇ ਇੱਕ ਵੱਡਾ ਅੰਦੋਲਨ ਖੜਾ ਕੀਤਾ ਜਾਵੇ ਔਰ ਚੋਣਾਂ 'ਚ ਮੋਤੀ ਨੂੰ ਕਾਰਪੋਰੇਟ ਦੇ ਝੰਡੇ ਤੇ ਘੇਰ ਕੇ ਕਾਰਪੋਰੇਟ ਦਾ ਜਿਹੜਾ ਉਹਦਾ ਝੰਡਾ ਉਹਨੂੰ ਖੁੰਡਿਆ ਕੀਤਾ ਜਾਵੇ ਤੇ ਫਾਸ਼ੀਵਾਦ ਨੂੰ ਜਿਹੜਾ ਉਹ ਹਰਾਇਆ ਜਾਵੇ ਇਹ ਮੇਨ ਐਜੰਡਾ 16 ਫਰਵਰੀ ਦੇ ਬੰਦ ਦਾ ਤੇ ਦੇਸ਼ ਦੇ ਇਹਦਾ ਦੇ ਉਦੋਂ ਹੀ ਦੇਦ ਕਰ ਤਰਸੂ ਦਿੱਤਾ ਜਾਏ ਬਿਲਕੁਲ ਦੁਕਾਨ ਤੋਂ ਵੈਦ ਉਤਰਾਏ ਬੰਦ ਜਿਹੜਾ ਸਫਲ ਹੋਊਗਾ ਕਿਉਂਕਿ ਵਪਾਰ ਮੰਡਲ ਨੇ ਆਲਰੇਡੀ ਇਹ ਹਵਾਬਦ ਕਰ ਦਿੱਤੀ ਹੋਈ ਉਹਨਾਂ ਆਪਣੀਆਂ ਜਥੇਬੰਦੀਆਂ ਦੀ ਮੀਟਿੰਗ ਕਰਕੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਸੁਨੇਹਾ ਦਿੱਤਾ ਆ ਪਰ ਅਸੀਂ ਸਮਝਦਾ ਵੀ ਅਸੀਂ ਕੋਈ ਅਸੀਂ ਨੁੱਕਰ ਰਹਿ ਨਾ ਜਾਏ ਜਿੱਥੋਂ ਤੱਕ ਆਵਾਜ਼ ਨਾ ਸੱਜੀ ਜਾਵੇ ਸੋ ਇਹ ਬਾਜ਼ ਪਚਾਉਣ ਲਈ ਘਰ ਘਰ ਸੁਨੇਹਾ ਪਚਾਉਣ ਲਈ ਇਹ ਇੱਕ ਜਿਹੜੀ ਪੂਸ਼ਨਸ਼ਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹੜੀਆਂ ਅਸੀਂ ਆ ਬਸਾਂੀਆਂ ਉਹ ਕਰ ਧੰਨਵਾਦ ਹਾਕ ਬੰਦ ਦੇ ਮੁੱਦੇ ਆ ਭਾਰਤ ਬੰਦ ਦੇ ਕੀ ਮੁੱਦੇ ਆ ਵੀ ਜਿਹੜਾ ਕਾਰਪੋਰੇਟ এজੰਡਾ ਮੋਦੀ ਦਾ ਜਿਹਦੇ ਤਹਿਤ ਸਾਰੀਆਂ ਸਰਕਾਰੀ ادارے ਬੈਂਕ ਹਸਪਤਾਲ ਰੇਲ ਹਵਾਈ ਜਹਾਜ਼ ਬੰਦਰਗਾਵਾ ਕੋਲ ਮਾਈਨ ਚ ਕਰ ਰਿਹਾ ਨਿੱਜੀ ਹੱਥਾਂ ਦੇ ਰਿਹਾ ਇਹਦੇ ਖਿਲਾਫ ਦੇਖਦੇ ਸੱਚੇ ਕਿਸਾਨ ਮਜ਼ਦੂਰ ਸੰਤੀ ਕਾਮੇ ਮਲਾਜ਼ਮ ਸਾਰੇ ਰਲ ਕੇ 16 ਤਰੀਕ ਨੂੰ 11 ਵਜੇ ਤੋਂ 4 ਵਜੇ ਤੱਕ ਭਾਰਤ ਬੰਦ ਕਰ ਰਿਹਾ ਇਹ ਬੰਦ ਦਾ ਜਿਹੜਾ ਬੜਾ ਤੇਰੇ ਨਾਰਾ 2 ਮਹੀਨੇ ਤੋਂ ਤਿਆਰੀ ਸੀ ਇਹਦੀ ਇਹ ਬੰਦ ਨੂੰ ਕਾਮਯਾਬ ਕਰ ਲਈ ਅੱਜ ਸ਼ਹਿਰ ਚ ਮਾਰਚ। ਇਸ ਮਾਰਚ ਦਾ ਕੀ ਮਕਸਦ ਹੈ? ਮਾਰਚ ਲੋਕਾਂ ਨੂੰ ਵੇਅਰ ਕਰਾਂਗੇ, ਬੇਨਤੀ ਕਰਾਂਗੇ, ਸਿਮੀਸ਼ਨ ਕਰਾਂਗੇ ਵੀ ਯਾਰ 11 ਤੋਂ 4 ਵਜੇ ਆਪਣੇ ਕਾਰੋਬਾਰ ਬੰਦ ਰੱਖੋ। ਅਸੀਂ ਧੱਕਾ ਕੇ ਇਹਨਾ ਨਹੀਂ ਕਰਨਾ, ਕਿਸੇ ਨੂੰ ਡਰਾਉਣਾ ਨਹੀਂ, ਇਹਨੂੰ ਗਾਲ ਮੰਦਾ ਕਰਕੇ ਨਹੀਂ ਬੰਦ ਕਰਾਉਣਾ। ਜਿੰਨੇ ਲੋਕ ਰਿਸਪੌਂਸ ਦੇਣਗੇ ਓਕੇ ਝਗੜਾ ਕਿਸੇ ਨਾਲ ਨਹੀਂ ਕਰਾਂ। ਆਸਾਸ ਕੇ ਜਿਹੜਾ ਅੱਜ ਪ੍ਰਸਤਾਵਾਰ ਕੀਤਾ ਜਾ ਰਿਹਾ ਹੈ ਕੀ ਮੁਸਤਫਾ ਗੁਲਬੀਰ ਸਿੰਘ ਮੁੰਜਲ ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਜੁਲਦੂ ਸਿੰਘ ਮਾਨਸਾੜੀ ਵੇਖੋ ਜੀ ਅੱਜ ਅਸੀਂ ਸਜੂਦ ਕਿਸਾਨ ਮੋਰਚੇ ਨਾਲ ਸਬੰਧਤ ਜਿੰਨੀਆਂ ਜਥੇਬੰਦੀਆਂ ਵਾ ਤੇ ਟ੍ਰੇਡ ਜੁਨੀਆ ਦੇ ਵਿਦਿਆਰਥੀ ਦੇ ਨੌਜਵਾਨ ਜਥੇਬੰਦੀਆਂ ਸਾਰੀਆਂ ਟ੍ਰੇਡ ਜੁਨੀਆ ਆਰਟੀਐਸੋਸੀਏਸ਼ਨਾਂ ਵੱਲੋਂ ਜਿਹੜੀ ਹਮਾਇਤ ਕਰਦੇ ਐ ਇਸ ਵਾਰ ਨੂੰ 16 ਤਰੀਕ ਨੂੰ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸ਼ਹਿਰ ਸਾਰੇ ਸ਼ਹਿਰ ਦੇ ਅੰਦਰ ਇਹ ਜਿਹੜਾ ਮੋਟਰਸਾਈਕਲ ਮਾਰ ਗਿਆ ਦੁਕਾਨਦਾਰਾਂ ਨੂੰ ਤੇ ਹੋਰ ਵੀਰਾਂ ਨੂੰ ਅਪੀਲ ਕਰ ਰਿਹਾ ਕਿ 16 ਤਰੀਕ ਨੂੰ ਤੁਸੀਂ ਸਾਡਾ ਇਹ ਸਾਥ ਦੇ ਕੇ ਇਸ ਬੰਦ ਨੂੰ ਸਫਲ ਬਣਾਓ ਤਾਂ ਕਿ ਅਸੀਂ ਜਿਹੜੀ ਸੈਂਟਰ ਦੀ ਸਰਕਾਰ ਆ ਜਿਹੜੀ ਆ ਇਸ ਵੇਲੇ ਆਪਣੀ ਬਹੁਤ ਹੋਸ਼ਵਾਰਸ਼ ਗਵਾ ਚੁੱਕੀ ਆ ਔਰ ਦੇਸ਼ ਜਿਹੜਾ ਵਾ ਅੱਜ ਫਾਸ਼ੀਸਮ ਦਾ ਰੂਪ اختیار ਕਰ ਚੁੱਕਾ ਵਾ ਜੀ ਉਹਨੂੰ ਮੋੜਾ ਦੇਣਾਂ ਦੇ ਜਥੇਬੰਦੀਆਂ ਦੇ ਸਕਦੀਆਂ ਸਾਰੀਆਂ ਕਦਰ ਹੋ ਗਈ ਇਸ ਕਰਕੇ ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਸਾਡੀ ਹਮਾਇਤ ਦੇ ਆ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਲੋਕਾਂ ਨੂੰ ਬੀਲ ਕਰ ਰਹੇ ਆਂਗੇ 16 ਤਰੀਕ ਨੂੰ 5:30 ਵਜੇਗੇ ਇਸ ਵਾਰ ਨੂੰ ਸਭਲ ਬਣਾਓ ਤਾਂ ਕਿ ਜਿਹੜੀਆਂ ਰਿੰਦੀਆਂ ਮੰਗਾ ਜਿਹੜੀਆਂ ਪਿਛਲੇ ਸਮੇਂ ਦਿੱਲੀ ਦੇ ਅੰਦਰ ਜੋ ਮੋਰਚਾ ਆਵਾਪਸ ਆਇਆ ਉਹੋੜੀਆਂ ਮੰਗਾ ਰਿੰਦੀਆਂ ਸੀ ਉਹਨਾਂ ਨੂੰ ਮਨਾਉਣ ਵਾਸਤੇ ਜਿਹੜਾ ਸਾਰਾ ਜਿਹੜਾ ਮੋਰਚਾ ਜਿਹੜਾ ਆਪਾਂ ਸਫਲ ਹੋਈਏ ਤਾਂ ਕਿ ਸਰਕਾਰ ਤੇ ਪ੍ਰੈਸ਼ਰ ਬਣਾ ਸਕੀਏ ਕਿਉਂਕਿ ਜਿਸ ਤੱਕ ਦੇ ਨਾਲ ਅੱਜ ਹਰਿਆਣੇ ਦੇ ਵਿੱਚ ਉਤੋਂ ਦੀ ਬੀਜੇਪੀ ਦੀ ਸਰਕਾਰ ਭਾਵੇਂ ਬੇਸ਼ੱਕ ਜESE ਬੰਦੀਆਂ ਸਾਡੇ ਨਾਲ ਸਹਿਮਤ ਨਹੀਂ ਪਰ ਜਿਸ ਤਰ੍ਹਾਂ ਦਾ ਰੂਪ ਉਹ ਤੇ ਤਿਆਰ ਕੀਤਾ ਉਹਦੀ ਸਰਕਾਰ ਨੇ ਸੈਂਟਰ ਦੀ ਸਰਕਾਰ ਨੇ ਉਹਦੀ ਨਿੰਦਨਯੋਗ ਆ ਅਸੀਂ ਉਹਦੀ ਪੂਰ ਜੋਰ ਨਿਖੇਧੀ ਕਰਦੇ ਆ ਕਿਉਂਕਿ ਕਿਸੇ ਦੇਸ਼ ਦੇ ਵਿੱਚ ਜਿਹੜੇ ਆਜ਼ਾਦ ਲੋਕ ਆ ਉਹ ਜ ਉਹਨਾਂ ਦੇ ਹੱਕ ਗੁਜ਼ਲਣਾ ਇਹ ਠੀਕ ਨਹੀਂ ਉਹਨਾਂ ਨੂੰ ਆਪਣਾ ਹੱਕ ਉਹਨਾਂ ਜਿਹੜਾ ਪ੍ਰੋਟੈਸਟ ਕਰ ਸਕਦੇ ਆ